ਰਾਮਗੜ੍ਹੀਆ ਗਲੀ ਦੇ ਵਿੱਚ ਸਥਿਤ ਪੀਰਾਂ ਦੀ ਦਰਗਾਹ ਤੋਂ ਗੋਲਕ ਚੋਂ ਨਗਦੀ ਅਤੇ ਕੀਮਤੀ ਤਲਵਾਰ ਹੋਈ ਚੋਰੀ। ਕਸਬਾ ਨਡਾਲਾ ਦੀ ਰਾਮਗੜ੍ਹੀਆ ਗਲੀ 'ਚ ਸਥਿਤ ਦਾਤਾ ਸ਼ਾਹ ਸਲੀਮ ਸੈਯਦ ਤੇ ਮੰਗਲ ਦਾਸ ਜੀ ਦੀ ਦਰਗਾਹ ਤੇ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਦਿੰਦਿਆਂ ਦਰਗਾਹ ਦੇ ਮੁੱਖ ਸੇਵਾਦਾਰ ਯਾਦਵਿੰਦਰ ਸਿੰਘ ਲੱਕੀ ਨੇ ਦੱਸਿਆ ਕਿ ਸਵੇਰੇ 10 ਕੁ ਵਜੇ ਦਰਗਾਹ ਤੇ ਸਫਾਈ ਕਰਦੇ ਸੇਵਾਦਾਰ ਨੇ ਦੱਸਿਆ ਕਿ ਗੋਲਕ ਦਾ ਦਰਵਾਜ਼ਾ ਟੁੱਟਾ ਹੋਇਆ ਹੈ। ਜਦੋਂ ਵੇਖਿਆ ਤਾਂ ਗੋਲਕ ਚੋਂ ਪੈਸੇ ਗਾਇਬ ਸਨ। ਉਹਨਾਂ ਦੱਸਿਆ ਕਿ ਇਸ ਤੋਂ ਇਲਾਵਾ ਚੋਰ ਨੇ ਉੱਥੇ ਪਈ ਚਾਂਦੀ ਦੀ ਕਵਚ ਦੀ ਕੀਮਤੀ ਤਲਵਾਰ ਅਤੇ ਹੋਰ ਪਿੱਤਲ ਦੀਆਂ ਛੋਟੀਆਂ ਤਲਵਾਰਾਂ ਵੀ ਚੋਰ ਜਾਂਦੇ ਸਮੇਂ ਆਪਣੇ ਨਾਲ ਲੈ ਗਏ ਹਨ। ਉਹਨਾਂ ਦੱਸਿਆ ਕਿ ਚੋਰ ਦਾ ਇਹ ਕਾਰਨਾਮਾ ਸੀਸੀਟੀਵੀ 'ਚ ਕੈਦ ਹੋ ਗਿਆ ਅਤੇ ਪੁਲਿਸ ਨੂੰ ਇਸ ਬਾਰੇ ਜਿਹੜੀ ਹੈ ਜਾਣਕਾਰੀ ਦੇ ਦਿੱਤੀ ਗਈ ਹੈ। ਇਸ ਸੰਬੰਧੀ ਗੱਲਬਾਤ ਕਰਦਿਆਂ ਉਹਨਾਂ ਨੇ ਕੀ ਆਖਿਆ?
ਹਾਂਜੀ, ਆਪਣੇ ਨਾ ਸਵੇਰੇ ਆਏ ਆ, ਅਸੀਂ ਦੇਖਿਆ ਸੇਵਾਦਾਰ ਜੀ ਆਪਣੇ ਆਏ, ਸਫਾਈ ਕਰ ਰਹੇ ਸੀਗੇ ਤੇ ਉਹਨਾਂ ਨੇ ਦੇਖਿਆ ਮਤਲਬ ਕਿ ਗੋਲਕ ਟੁੱਟੀ ਹੋਈ ਸੀਗੀ।
ਕਿੰਨਾ ਕੁ ਸਮਾਂ ਸੀ ਜਦੋਂ ਉਹਨੇ ਵੇਖਿਆ?
ਇਹ ਅੱਜ ਸਵੇਰੇ ਮਤਲਬ 10 ਤੋਂ 10:15 ਦੇ ਵਿੱਚ ਮਤਲਬ ਪਤਾ ਲੱਗਾ ਸਵੇਰੇ ਮਤਲਬ, ਤੇ ਅੱਜ ਵੀਰਵਾਰ ਸੀਗਾ, ਇਸ ਕਰਕੇ ਮਤਲਬ ਸਫਾਈ ਹੋ ਰਹੀ ਸੀਗੀ ਤੇ ਸੇਵਾਦਾਰ ਜੀ ਆਏ ਸੀ ਕਰਨ ਤੇ ਉਹਨਾਂ ਨੇ ਦੇਖਿਆ ਵੀ ਗੋਲਕ ਦਾ ਮਤਲਬ ਲੌਕ ਜਿਹੜਾ ਉਹ ਟੁੱਟਾ ਹੋਇਆ ਸੀਗਾ ਤੇ ਫਿਰ ਆਪਾਂ ਨੂੰ ਜੱਜਮੈਂਟ ਹੋਈ, ਫਿਰ ਆਪਾਂ ਕੈਮਰੇ ਸੀਸੀਟੀਵੀ ਚੈੱਕ ਕੀਤੇ ਆਪਣੇ ਤੇ ਉਹਦੇ ਵਿੱਚ ਇਹ ਵਾਰਦਾਤ ਜਿਹੜੀ ਆ ਉਹ ਰਿਕਾਰਡ ਹੋਈ ਆ ਜੀ ਸਾਰੀ ਉਹਦੇ ਵਿੱਚ।
ਕਿੰਨੇ ਕੁ ਸਮਾਂ ਜਦੋਂ ਰਿਕਾਰਡ ਹੋਈ?
ਇਹ ਹੈਗਾ ਜੀ 1:42 ਤੋਂ ਲੈ ਕੇ 2 ਵਜੇ ਦੇ ਵਿੱਚ ਵਿੱਚ, ਮਤਲਬ 20-25 ਮਿੰਟ, ਮਤਲਬ 20 ਕੁ ਮਿੰਟ ਦੀ ਲਾ ਲਓ ਤੁਸੀਂ, ਰਿਕਾਰਡਿੰਗ ਸਾਡੇ ਕੋਲ ਹੈ ਵਾ, ਮਤਲਬ ਉਹਦੇ ਵਿੱਚ ਵਿੱਚ ਇਹ ਸਾਰਾ ਕਾਰਾ ਹੋਇਆ ਵਾ ਜੀ।
ਕਿੰਨੇ ਬੰਦੇ ਸੀ?
ਇੱਕ ਹੀ ਫਿਲਹਾਲ ਇੱਕ ਬੰਦਾ ਜੀ ਉਹਦੇ ਵਿੱਚ ਆਇਆ ਆਪਾਂ ਨੂੰ।
ਕਿੰਨਾ ਨੁਕਸਾਨ ਹੋ ਗਿਆ ਪਤਾ ਲੱਗਾ?
ਨੁਕਸਾਨ ਤੁਸੀਂ ਗੋਲਕ ਦੇ ਵਿੱਚ ਲਾ ਲਓ ਤੁਸੀਂ, ਗੋਲਕ ਭੰਨੀ ਆ ਉਹਦਾ ਹੋਇਆ ਵਾ, ਇੱਕ ਕੀਮਤੀ ਆਪਣੇ ਕੋਲ ਸ਼੍ਰੀ ਸਾਹਿਬ ਪਏ ਸੀਗੇ, ਚਾਂਦੀ ਦੇ ਸੀਗੇ, ਮੰਨ ਲਓ ਮਤਲਬ ਕੋਸਟ ਸੀਗੀ ਉਹਨਾਂ ਦੀ ਹੈਗੀ, ਕੋਸਟਲੀ ਸੀਗੇ, ਉਹ ਲੈ ਗਏ ਗਾ, ਕੋਈ ਛੋਟੇ ਮੋਟੇ ਹੋਰ ਵੀ ਇਦਾਂ ਦੀਆਂ ਚੀਜ਼ਾਂ ਮਤਲਬ ਗਈਆਂ ਵਾ।
ਕੀ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਚਾਹੁੰਦੇ ਹਾਂ ਵੀ ਉਹਨੂੰ ਜਲਦ ਤੋਂ ਜਲਦ ਕਾਬੂ ਕੀਤਾ ਜਾਵੇ ਤੇ ਪਤਾ ਲੱਗੇ ਕੋਈ ਗਾਂਹ ਵੀ ਇਹੋ ਜਿਹੀ ਕੋਈ ਵਾਰਦਾਤ ਨੂੰ ਅੰਜਾਮ ਨਾ ਦਿੱਤਾ ਜਾਵੇ ਹੋਵੇ।